ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ, ਚੜ੍ਹਦੀ ਕਲਾ 'ਚ, ਤੁਸੀਂ ਵੀ ਚੜ੍ਹਦੀ ਕਲਾ 'ਚ ਹੋਵੋਗੇ।
ਜਿੰਨੀ ਕੁ ਤਿਆਰੀ ਕਰਨੀ ਸੀ ਨਾ, ਉਨੀ ਕੁ ਮੈਂ ਤਿਆਰੀ ਕਰ ਲਈ ਆ। ਤੇ ਇਹ ਆ ਵੀ ਮੈਂ ਤਿਆਰ ਹੋ ਗਈ ਆ ਕਰਕੇ ਨਾ ਸਾਰਾ ਕੁਝ ਦਾ, ਥੋੜੇ ਬਹੁਤੇ ਬੈਲੂਨ ਫੁਲਾਏ ਸੀ ਮੈਂ ਤੇ ਥੋੜਾ ਜਿਹਾ ਡੈਕੋਰੇਸ਼ਨ ਉੱਤੇ ਕਰ ਦਿੱਤੀ ਆ। ਤੇ ਬੇਟੀ ਦੇ ਆਉਣ ਤੋਂ ਪਹਿਲਾਂ ਹੀ ਮੈਂ ਕਰ ਦਿੱਤਾ ਸੀ। ਹਜੇ ਉਹਨੇ ਦੇਖਿਆ ਨਹੀਂ ਕਿਉਂਕਿ ਡਰਾਇੰਗ ਰੂਮ 'ਚ ਗਈ ਸੀ, ਸਿੱਧੀ ਅੰਦਰ ਚਲੀ ਗਈ ਆ। ਤੇ ਤਿਆਰ ਉਹ ਪਹਿਲਾਂ ਹੀ ਹੋ ਕੇ ਗਈ ਸੀ ਆਪਣੀ ਫਰੈਂਡ ਨੂੰ ਮਿਲਣ ਵਾਸਤੇ, ਤੇ ਹੁਣ ਆ ਗਈ ਆਪਣੀ ਫਰੈਂਡ ਨੂੰ ਮਿਲ ਕੇ। ਤੇ ਹੁਣ ਦੂਸਰੀ ਇੱਕ ਹੋਰ ਫਰੈਂਡ ਆਣ ਡਈ ਆ, ਤੇ ਆਪਾਂ ਹੁਣ ਉਹਦੇ ਵਾਸਤੇ ਇੱਕ ਸਰਪ੍ਰਾਈਜ਼ ਕੀਤਾ ਵਾ, ਸਰਪ੍ਰਾਈਜ਼ ਕੀਤਾ ਵਾ। ਤੇ ਉਹ ਅਦਿੱਤੀ ਕੇ ਘਰ ਵਾ, ਤੇ ਉਹ ਕਹਿੰਦੇ ਸੀ ਆ ਜਾਈਏ, ਤੇ ਅਸੀਂ ਕਿਹਾ 5 ਕੁ ਮਿੰਟ ਰੁਕ ਜਾ ਤੇ ਫੇਰ ਆਈਂ ਵੀ ਤੂੰ। ਤੇ ਫੋਨ ਆ ਗਿਆ, ਹੁਣ ਆਉਂਦੇ ਪਏ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਕੀ ਸਰਪ੍ਰਾਈਜ਼ ਆ ਕੀਤਾ ਆਪਾਂ, ਤੇ ਦੇਖਦੇ ਆ ਹੁਣ। ਹਾਂ, ਮੈਂ ਡੈਕੋਰੇਸ਼ਨ ਕੀਤੀ ਆ ਅਨਵਿਕਾ। ਪ੍ਰਿਆ ਵਾਸਤੇ ਸਰਪ੍ਰਾਈਜ਼ ਆ। ਕਿਹਦੇ ਕੋਲ?
ਸਰਪ੍ਰਾਈਜ਼ ਦਾ ਕਿਸੇ ਨੂੰ ਪਤਾ ਨਹੀਂ ਸੀਗਾ ਹੈਗਾ ਤੇ ਸਾਰੇ ਐਕਸਾਈਟਡ ਸੀਗੇ ਕਿ ਕੀ ਸਰਪ੍ਰਾਈਜ਼ ਰੱਖਿਆ ਵਾ। ਬੇਟੀ ਨੂੰ ਤੇ ਬਿਲਕੁਲ ਕੁਝ ਨਹੀਂ ਸੀਗਾ, ਅੰਦਾਜ਼ਾ ਨਹੀਂ ਸੀਗਾ ਹੈਗਾ। ਉਹਨੂੰ ਤੇ ਵੈਸੇ ਮੈਂ ਕਹਿੰਦੀ ਸੀ, ਮੈਂ ਕਿਹਾ ਅਸੀਂ ਢੋਲ ਵਾਲਾ ਵਜਾਣਾ, ਢੋਲ ਵਾਲਾ ਸੱਦਿਆ, ਢੋਲ ਵਜਾਵਾਂਗੇ ਤੇ ਇਹ ਵਾਲਾ ਸਰਪ੍ਰਾਈਜ਼ ਹੈ ਤੇਰੇ ਵਾਸਤੇ।
ਅਨਵਿਕਾ! ਸਾਡੀ ਲਾਈਫ ਵਿੱਚ ਆਏ ਤੇ ਆ ਖੋਲਦੀ ਹਾਂ ਇੱਕ ਮਿੰਟ। ਅਨਵਿਕਾ, ਮਜ਼ਾ ਆਇਆ? ਅਨਵਿਕਾ ਡਰ ਲੱਗਦਾ, ਅਨਵਿਕਾ ਨੂੰ ਡਰ ਲੱਗਦਾ ਵਾ।
ਆ ਜਾਓ, ਆ ਜਾਓ, ਆ ਜਾਓ।
ਚੱਲ ਵੀ ਇੱਥੇ ਬਹਿ ਜਾ।
ਆ ਜਾਓ ਅੰਮੀ।
ਇਹ ਛੋਟੇ ਛੋਟੇ ਜਿਹੜੇ ਸਰਪ੍ਰਾਈਜ਼ ਨੇ, ਖੁਸ਼ੀਆਂ ਨੇ, ਇਹ ਬਹੁਤ ਮਾਇਨੇ ਰੱਖਦੇ ਆ। ਇਹਨਾਂ ਨੂੰ ਇੰਜੋਏ ਕਰੋ ਆਪਣੀ ਲਾਈਫ ਦੇ ਵਿੱਚ, ਇੱਕ ਦੂਜੇ ਵਾਸਤੇ ਖੁਸ਼ ਰਹੋ।
ਅਨਵਿਕਾ ਡਰਦੀ ਪਈ ਆ। ਅਨਵਿਕਾ, ਨਾਲ ਫੋਟੋ ਕਰਾ ਲਾ ਪੁੱਤ।
ਇਹ ਆਪਣੀਆਂ ਖੁਸ਼ੀਆਂ ਥੋੜੀ ਜਿਹੀ ਝਲਕ ਤੁਹਾਡੇ ਨਾਲ ਸ਼ੇਅਰ ਕੀਤੀ ਆ। ਪਲੀਜ਼ ਆਸ਼ੀਰਵਾਦ ਦਿਓ।
Happy birthday to you. Happy. ਹਾਨਵਿਕਾ the dress ਕਿੱਦਾਂ ਦੀ ਹੈ ਦਿਖਾ। ਹਾਨਵਿਕਾ, ਆਪਣੀ ਡਰੈਸ ਦਿਖਾ ਦਿਓ ਵੀ, ਕਿੰਨੀ ਸੋਹਣੀ ਡਰੈਸ ਆ ਹਾਨਵਿਕਾ।
ਉਹਨਾਂ ਨੇ ਮੇਰੇ ਸੈਂਡਲਸ ਉਹਨੇ ਖੁਦ ਚੂਜ਼ ਕੀਤੇ ਕਿ ਮੰਮਾ ਆਹ ਪਾ ਕੇ ਜਾਓ।
ਹਾਂ, ਉਹ ਮੰਮਾ ਉਹ ਪਾਉਣਾ।
ਇਹ ਵੀ ਇਹ ਮੈਚ ਕਰ ਰਿਹਾ ਨਾ ਬਾਕੀ।
ਹਾਂ, ਮੈਂ ਇਹਦੇ ਚ ਵੀ ਰੱਖੇ ਆ ਥੋੜੇ ਜਿਹੇ, ਮੈਂ ਕਿਹਾ ਜਲਦੀ ਹੋ ਜਾਣਗੇ।
ਉਹ ਖਾਂਦੇ ਨੇ ਪਾਣੀ?
ਹਾਂ, ਖਾਂਦੇ ਪਏ ਆ। ਮੈਂ ਕਿਹਾ ਇਹਦੇ ਚ ਜਲਦੀ ਹੋ ਜਾਣਗੇ। ਲਿਮਕਾ ਦੇ ਦੇ ਪਾਣੀ, ਲਿਮਕਾ ਥੋੜਾ ਜਿਹਾ ਦੇ ਦਿੰਨੀ ਆ ਤੇ ਵਿੱਚ ਹੋਰ ਕੱਢ ਕੇ ਲਿਆਨੇ ਆ।
ਪ੍ਰਿਆ ਹੁਣੇ ਅੰਦਰ?
ਪ੍ਰਿਆ ਅੰਦਰ ਫੋਟੋ ਸੈਸ਼ਨ ਹੋਣ ਡਿਆ ਹਜੇ ਤੇ ਇਹਨਾਂ ਦੇ। ਕੋਈ ਸਾਰਾ ਹੀ ਖਾ ਲਿਆ ਵੈਸੇ, ਬਹੁਤ ਸਵਾਦ ਸੀਗਾ। ਤੇ ਇਹ ਅਸੀਂ ਮੰਗਵਾਇਆ ਵੀ ਸਾਡੀ ਬੇਟੀ ਹੈ ਇੱਕ, ਤੇ ਉਹ ਕੇਕ ਬਣਾਉਂਦੀ ਆ, ਕਿਉਂਕਿ ਉਹਨੇ ਸਿੱਖਿਆ ਹੋਇਆ ਕੇਕ ਬਣਾਉਣਾ, ਤੇ ਆਪਾਂ ਉਹਦੇ ਕੋਲ ਮੰਗਵਾਇਆ ਕੇਕ। ਤੇ ਅਸੀਂ ਆਖਿਆ ਕਿ ਬੱਚਾ ਜੇ ਕੋਈ ਕਰਦਾ ਨਾ ਕੰਮ ਵਧੀਆ ਕਰਦਾ ਤੇ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਉਹ ਬਹੁਤ ਵਧੀਆ ਕਰਦਾ। ਤੇ ਵਾਕਈ ਕੇਕ ਨੂੰ ਦੇਖ ਕੇ ਤੁਹਾਨੂੰ ਲੱਗਦਾ ਵਾ ਕਿ ਕੇਕ ਸਵਾਦ ਹੋਏਗਾ, ਤਾਂ ਹੀ ਖਾਧਾ ਗਿਆ ਇਹ ਸਾਰਾ। ਸਾਰਿਆਂ ਨੇ ਇੰਜੋਏ ਕੀਤਾ ਕੇਕ। ਤੇ ਇਹ ਕੇਕ ਕਿੱਥੋਂ ਮੰਗਵਾਇਆ ਅਦਿਤੀ? ਜਲੰਧਰ ਤੋਂ ਆ ਇਹ।
ਇਹ ਡੋ ਟੂ ਡੋਰ ਇੰਸਟਾਗ੍ਰਾਮ ਤੇ ਪੇਜ ਆ ਮੇਰੀ ਸਿਸਟਰ ਦਾ, ਅਲੀਸ਼ਾ ਜਗੋਤਾ। ਉਹਦਾ ਪੇਜ ਦਾ ਨਾਮ ਹੈਗਾ ਡੋ ਟੂ ਡੋਰ। ਤੁਸੀਂ ਕੇਕ ਆਰਡਰ ਕਰ ਸਕਦੇ ਆ।
ਇੰਸਟਾਗ੍ਰਾਮ ਤੇ ਡੋ ਟੂ ਡੋਰ।
ਡੋ ਮਤਲਬ ਆਟਾ, ਆਟੇ ਦਾ ਡੋ, ਤੇ ਡੋਰ ਮਤਲਬ ਡੋਰ ਟੂ ਡੋਰ।
ਅੱਛਾ, ਇੰਸਟਾਗ੍ਰਾਮ ਤੇ ਤੁਸੀਂ ਕਰ ਸਕਦੇ ਆ ਜੇ ਤੁਸੀਂ ਕੇਕ, ਕਿਉਂਕਿ ਘਰ ਦੀ ਚੀਜ਼ ਨਾ ਬਣੀ ਹੋਈ ਤੇ ਉਹ ਅਲੱਗ ਹੀ ਵਧੀਆ ਹੁੰਦਾ ਵਾ, ਪਤਾ ਹੁੰਦਾ ਕਿ ਆਪਾਂ ਕਿੱਥੋਂ ਬਣਾਉਂਦੇ। ਜਿੱਥੋਂ ਅੱਗੇ ਵੀ ਆਪਾਂ ਕੇਕ ਬਣਾਉਂਦੇ ਹੁੰਦੇ ਆ ਨਾ, ਉੱਥੋਂ ਵੀ ਬਹੁਤ ਵਧੀਆ ਕੇਕ, ਉਹ ਵੀ ਘਰ ਹੀ ਬਣਾਉਂਦੇ ਏਦਾਂ ਕੇਕ। ਤੇ ਇਹ ਹੁਣ ਅਸੀਂ ਆਪਣੇ ਬੱਚੇ ਕੋਲ ਬਣਾਇਆ ਵਾ ਕਿ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਵਧੀਆ ਕੰਮ ਕਰਦਾ ਪਿਆ ਵਾ, ਤੇ ਤਾਂ ਕਰਕੇ। ਤੇ ਪਰ ਬਹੁਤ ਟੇਸਟੀ ਆ ਕੇਕ ਇਹ। ਤੇ ਜਲੰਧਰ ਦੇ ਵਿੱਚ ਹੀ ਆ, ਜੇ ਮੰਗਵਾ ਸਕਦੇ, ਮੰਗਵਾਉਣਾ ਕੇਕ ਜਦੋਂ ਵੀ ਮੰਗਵਾ ਕੇ ਦੇਖਿਓ ਤੁਸੀਂ ਵੀ ਤੇ ਖਾ ਕੇ ਦੇਖਿਓ ਤੁਸੀਂ ਇਹ ਕੇਕ। ਖਾ ਲਈਏ ਹੁਣ ਆਪਾਂ।
ਆਪਾਂ ਹੁਣ ਚੱਲੇ ਸੀਗੇ ਬਾਹਰ ਤੇ ਖਾਣਾ ਖਾਣ ਵਾਸਤੇ ਚੱਲੇ ਆ ਬਾਹਰ। ਤੇ ਕੇਕ ਵਗੈਰਾ ਤੇ ਕਟਿੰਗ ਕਰ ਲਈ ਸੀਗੀ, ਖਾ ਪੀ ਲਿਆ ਸੀ ਥੋੜਾ ਬਹੁਤਾ, ਸਨੈਕਸ ਵਗੈਰਾ ਖਾਧੇ ਸੀਗੇ। ਤੇ ਹੁਣ ਆਪਾਂ ਚੱਲੇ ਆ ਬਾਹਰ ਤੇ ਜਾ ਕੇ ਆਉਂਦੇ ਆ, ਹੁਣ ਖਾਣਾ ਵਗੈਰਾ ਖਾਵਾਂਗੇ। ਤੇ ਹੁਣ ਗੱਡੀ 'ਚ ਬਹਿਣ ਲੱਗੇ ਸੀਗੇ ਤੇ ਚਲੋ ਜੀ, ਠੀਕ ਆ, ਮਿਲਦੇ ਆ ਹੁਣ। ਚਲੋ ਬੈਠੋ ਹਨਵਿਕਾ, ਚਲੋ।
ਸਾਰਾ ਪਤਾ ਵਾ। ਜੀ ਬਈ ਇਹ ਖਾ ਕੇ ਆਪ।
ਮਤਲਬ ਰੋਟੀ ਨਹੀਂ ਖਾਣੀ ਮੈਂ।
ਰੋਟੀ ਨਹੀਂ, ਆਪਾਂ ਕਿਸੇ ਨੇ ਵੀ ਨਹੀਂ ਰੋਟੀ ਖਾਣੀ ਹੈਗੀ, ਆਪਾਂ ਖਾਵਾਂਗੇ।
मम्मा, आप इधर साथ हो जाओ, भाभी साथ हो जाएंगे। मैं इधर भाजी के साथ बैठ।
ਹਨਵਿਕਾ ਨਹੀਂ ਉੱਧਰ ਬੈਠਣਾ?
हाँ, बेटा मेरी गोदी ਚ।
ਦੋ ਤੇ ਬਹਿ ਜਾਣਾ।
ਬੇਰੀ, ਪਾਈਨ ਬੇਰੀ ਦਾ ਕੁਛ ਸੀ।
ਉਹ ਚੱਕ ਲਾ ਦੋ।
हाँ, ਸਿਰਫ ਆ ਪੀਜ਼ਾ ਖਾ ਲਿਆ।
This is meze platter. Okay.
ਬਹੁਤ ਟੇਸਟੀ ਹੈ।
Bhabi is making pita bread with hummus.
ਹਾਂ, ਮੈਨੂੰ ਬਹੁਤ ਵਧੀਆ ਲੱਗਿਆ ਵੈਸੇ।
You like pita?
Yeah. ਵਧੀਆ ਚੀਜ਼ ਹੈ, ਖਾਓ ਤੁਸੀਂ। ਹਲਕਾ ਵਾ, ਹਲਕਾ ਵਾ। ਹਲਕਾ ਵਾ ਇਹ, ਹਲਕਾ ਬਹੁਤ ਵਧੀਆ ਵਾ। ਹੈਂ? ਇੱਥੇ ਹਾਨਵਿਕਾ ਆ ਕੇ ਨਾ ਆਪਣੇ ਬੜੇ ਪਾਪਾ ਨੂੰ ਲੈ ਆਈ ਇੱਥੇ ਤੇ ਡਾਂਸ ਕਰਦੀ ਪਈ ਸੀਗੀ ਤੇ ਫਿਰ ਕੇ ਬਾਅਦ ਚ ਮੈਨੂੰ ਵੀ ਲੈ ਆਈ ਖਿੱਚ ਕੇ, ਕਹਿੰਦੀ ਆਓ ਵੀ ਡਾਂਸ ਕਰੀਏ। ਸਾਰਿਆਂ ਨੂੰ ਵਾਰੀ ਵਾਰੀ ਲਿਆ ਲਿਆ ਕੇ ਇੱਥੇ ਖੜੇ ਕਰਦੀ ਸੀਗੀ, ਕਹਿੰਦੀ ਡਾਂਸ ਕਰੋ ਆ ਕੇ ਸਾਰੇ ਜਣੇ। ਤੇ ਮਿਊਜ਼ਿਕ ਇੱਥੇ ਲੱਗਾ ਸੀ, ਮੈਂ ਬੰਦ ਕਰ ਦਿੱਤਾ ਸੀ ਕਿਉਂਕਿ ਮਿਊਜ਼ਿਕ ਦੀ ਸੀਗਾ, ਫਿਰ ਵਿੱਚ ਮਿਊਜ਼ਿਕ ਸੀਗਾ, ਇਸ ਕਰਕੇ ਬਹੁਤ ਵਧੀਆ ਲੱਗਦਾ ਸੀਗਾ ਕਿਉਂਕਿ ਇੱਥੇ ਨਾ ਲਾਈਟਿੰਗ ਵਗੈਰਾ ਵਾ ਨਾ ਤੇ ਵਧੀਆ ਲੱਗਦਾ ਸੀ। ਹਾਨਵਿਕਾ ਬਹੁਤ ਇੰਜੋਏ ਕਰਦੀ ਪਈ ਸੀ ਇੱਥੇ, ਹੁਣ ਇਹੀ ਡਾਂਸ ਕਰਦੇ ਆ। ਇਹ ਕੈਫੇ ਕਾਕਟੇਲ ਬਾਰ ਵਾ ਤੇ ਇਸ ਤਰ੍ਹਾਂ ਨਾ ਬਣੇ ਇਹਨਾਂ ਦੇ ਨਾ ਪੋਰਸ਼ਨ ਬਣੇ ਨੇ ਇਸ ਤਰ੍ਹਾਂ ਤੇ ਵਧੀਆ ਵਾ ਇਹ ਵੀ ਨਾ। ਤੇ ਕੈਫੇ ਆ ਇਹ ਵੀ ਤੇ ਇੱਦਾਂ ਮਿਊਜ਼ਿਕ ਵਾਸਤੇ ਵੀ ਉਹਨਾਂ ਨੇ ਇੱਦਾਂ ਵਾ ਤੇ ਬਹੁਤ ਵਧੀਆ ਸੀ ਰਾਤ ਦਾ ਵਿਊ ਇੱਥੇ, ਵਿਊ ਬਹੁਤ ਵਧੀਆ ਵਾ ਇੱਥੇ। ਤੇ ਆਪਾਂ ਬਸ ਹੁਣ ਖਾ ਪੀ ਕੇ ਤੇ ਫਿਰ ਇੰਜੋਏ ਕਰਦੇ ਪਏ ਆ ਸਾਰੇ ਜਣੇ ਨਾਲੇ ਤੇ ਮਾਹੌਲ ਬਹੁਤ ਵਧੀਆ ਸੀ ਇੱਥੇ। ਬਹੁਤ ਇੰਜੋਇਮੈਂਟ ਕੀਤਾ ਅੱਜ, ਬਰਥਡੇ ਸੈਲੀਬ੍ਰੇਟ ਕੀਤਾ ਜਿਹੜਾ ਬੱਚੀ ਦਾ, ਬੇਟੀ ਆਪਣੀ ਦਾ, ਬਹੁਤ ਵਧੀਆ। ਆਹ ਦੇਖੋ ਬੈਲੂਨ ਵਾ। ਸਾਰੀਆਂ ਫੋਟੋਆਂ ਕਢਾ ਕੇ ਨਾ ਤੇ ਅਦਿੱਤੀ ਨੇ ਫੋਟੋਆਂ ਫਟਵਾਂ ਦੇ ਦਿੱਤੀਆਂ ਸੀਗੀਆਂ ਤੇ ਆਪਾਂ ਸਾਰਾ ਜਿੱਦਾਂ ਕੀਤਾ ਚਾਕਲੇਟਾਂ ਵਿੱਚ ਹੀ ਇਹਦੇ ਤੇ ਇਹ ਵੀ ਬਹੁਤ ਵਧੀਆ ਮਤਲਬ ਕਿ ਸੀਗਾ ਕਿਉਂਕਿ ਉਹਨੂੰ ਨਾ ਇਹ ਮੈਨੂੰ ਇੱਕ ਵਾਰੀ ਕਹਿੰਦੀ ਸੀਗੀ ਕਿ ਬਹੁਤ ਵਧੀਆ ਲੱਗਦਾ ਵਾ ਤੇ ਤਾਂ ਕਰਕੇ ਇਹਨੂੰ ਹੁਣ ਯਾਦ ਨਹੀਂ ਸੀਗੀ ਆਪਾਂ ਸਰਪ੍ਰਾਈਜ਼ ਇਹਦੇ ਵਾਸਤੇ ਕੀ ਰੱਖਿਆ, ਟੈਡੀ ਬੇਅਰ ਨਿੱਕਾ ਜਿਹਾ। ਇਹ ਬੈਲੂਨ ਮੈਨੂੰ ਲੱਗਦਾ ਨਹੀਂ ਵੀ ਜਲਦੀ ਛੇਤੀ ਜਾਣਗੇ। ਤੇ ਇੱਧਰ ਵੀ ਡੈਕੋਰੇਸ਼ਨ ਕੀਤੀ ਸੀ ਕਿ ਥੋੜੀ ਬਹੁਤੀ, ਜਿੱਦਾਂ ਹੈਪੀ ਬਰਥਡੇ ਲਿਖਿਆ ਸੀਗਾ ਤੇ ਆਪਾਂ ਕੇਕ ਇੱਧਰ ਵਾਲੀ ਸਾਈਡ ਤੇ ਕੱਟ ਲਿਆ ਤੇ ਬਾਅਦ ਵਿੱਚ ਅਸੀਂ ਦੇਖਿਆ, ਅਸੀਂ ਆਖਿਆ ਉੱਧਰ ਹੈਪੀ ਬਰਥਡੇ ਤੇ ਉੱਧਰ ਲਿਖਿਆ ਸੀਗਾ, ਉੱਧਰ ਬਹਿਣਾ ਚਾਹੀਦਾ ਸੀ, ਕੇਕ ਉੱਧਰ ਕੱਟਣਾ ਚਾਹੀਦਾ ਸੀਗਾ, ਕੇਕ ਇੱਧਰਲੀ ਸਾਈਡ ਤੇ ਕੱਟ ਦਿੱਤਾ। ਬਾਅਦ ਚ ਯਾਦ ਆਇਆ। ਤੇ ਜਿੰਨੇ ਵੀ ਗਿਫਟ ਵਗੈਰਾ ਸੀ ਨਾ, ਸਾਰੇ ਗਿਫਟ ਜਿਹੜੇ ਸਾਡੇ ਵੱਲੋਂ ਸੀਗੇ, ਅਦਿੱਤੀ ਹੁਣਾਂ ਵੱਲੋਂ ਵੀ ਸੀਗੇ, ਗਿਫਟ ਸੀਗੇ ਸਾਰੇ। ਤੇ ਆਪਾਂ ਉਹ ਗਿਫਟ ਹੁਣ ਖੋਲਾਂਗੇ ਕਿਉਂਕਿ ਉਹ ਡਰੈਸ ਦਿੱਤੀ ਸੀਗੀ, ਇੱਕ ਅਦਿੱਤੀ ਹੁਣਾਂ ਨੇ ਦਿੱਤੀ ਸੀ ਡਰੈਸ ਤੇ ਇੱਕ ਆਪਾਂ ਦਿੱਤੀ ਸੀਗੀ। ਤੇ ਸਵੇਰੇ ਆਪਣੀ ਫਰੈਂਡ ਨੂੰ ਮਿਲਣ ਵਾਸਤੇ ਗਈ ਸੀ, ਉਦੋਂ ਉਹ ਵਾਲੀ ਡਰੈਸ ਪਾਈ ਸੀ, ਲੌਂਗ ਡਰੈਸਾਂ, ਦੋਨੋਂ ਲੌਂਗ ਡਰੈਸਾਂ ਹੀ ਲਈਆਂ। ਤੇ ਇੱਕ ਅਦਿੱਤੀ ਹੁਣਾਂ ਲੈ ਕੇ ਦਿੱਤੀ ਸੀਗੀ ਤੇ ਇੱਕ ਆਪਾਂ ਲੈ ਕੇ ਦਿੱਤੀ ਸੀਗੀ ਜਿਹੜੀ ਬੇਟੀ ਨੂੰ, ਤੇ ਉਹ ਫਿਰ ਦੋਨੋਂ ਹੀ ਉਹਨੇ ਪਾ ਲਈਆਂ ਸੀਗੀਆਂ। ਇੱਕ ਸਵੇਰੇ ਜਦੋਂ ਫਰੈਂਡ ਨੂੰ ਮਿਲਣ ਗਈ ਉਦੋਂ ਪਾ ਲਈ, ਇੱਕ ਹੁਣ ਜਦੋਂ ਬਰਥਡੇ ਸੈਲੀਬ੍ਰੇਟ ਕਰਨਾ ਸੀ ਉਦੋਂ ਪਾ ਲਈ। ਤੇ ਅੱਜ ਦੋਨੋਂ ਡਰੈਸਾਂ ਸੀਗੀਆਂ, ਪਾ ਲਈਆਂ ਸੀਗੀਆਂ ਉਹਨੇ।
ਤੇ ਬਹੁਤ ਵਧੀਆ ਰਿਹਾ ਅੱਜ ਸੈਲੀਬ੍ਰੇਟ, ਜਿਹੜਾ ਬਰਥਡੇ ਸੈਲੀਬ੍ਰੇਟ ਕੀਤਾ, ਕਿਉਂਕਿ ਇਹ ਇੱਕ ਹੁੰਦਾ ਸਾਲ ਬਾਅਦ ਆਉਣਾ ਹੁੰਦਾ। ਬੱਚਿਆਂ ਨੂੰ ਥੋੜ੍ਹਾ ਜਿਹਾ ਸ਼ੌਂਕ ਕਿ ਸਾਰਿਆਂ ਨੂੰ ਹੁੰਦਾ ਸ਼ੌਂਕ, ਕਿਹਨੂੰ ਨਹੀਂ ਸ਼ੌਂਕ ਹੁੰਦਾ? ਹਰੇਕ ਨੂੰ ਹੁੰਦਾ ਕਿ ਮੇਰਾ ਬਰਥਡੇ ਕੋਈ ਵੀ ਆ, ਭਾਵੇਂ ਉਹਦੀ ਉਮਰ ਵੱਧ ਵੀ ਹੋਵੇਗੀ ਨਾ, ਤੁਸੀਂ ਹਿਸਾਬ ਲਾਓ ਵੀ ਭਾਵੇਂ ਦਾਦੀ ਵੀ ਹੋਏਗੀ ਨਾ, ਜੇ ਆਪਾਂ ਉਹਦੀ ਕੁਝ ਵੀ ਉਹਦੇ ਵਾਸਤੇ ਸਪੈਸ਼ਲ ਕਰਾਂਗੇ ਤੇ ਉਹਨੂੰ ਵੀ ਵਧੀਆ ਲੱਗੇਗਾ, ਹਨਾ? ਹਰੇਕ ਨੂੰ ਵਧੀਆ ਲੱਗਦਾ ਜਦੋਂ ਆਪਾਂ ਕੁਝ ਵੀ ਸਪੈਸ਼ਲ ਕਰਦੇ ਹਾਂ ਕਿਸੇ ਵਾਸਤੇ ਵੀ, ਜਾਂ ਬਰਥਡੇ ਹੋਇਆ, ਕੋਈ ਵੀ ਚੀਜ਼ ਹੋਇਆ, ਮੈਰਿਜ ਐਨੀਵਰਸਰੀ ਵੀ ਹੋਈ, ਉਹ ਵੀ ਗਿਫਟ ਜਦੋਂ ਆਪਾਂ ਕੋਈ ਸੈਲੀਬ੍ਰੇਟ ਕਰਦੇ ਹਾਂ ਨਾ, ਤੇ ਹਰੇਕ ਨੂੰ ਆਪਣਾ ਵਧੀਆ ਲੱਗਦਾ। ਜੇ ਕੋਈ ਨਾ ਵਿਸ਼ ਕਰੇ ਨਾ, ਤੇ ਆਪਾਂ ਦੇ ਮਨ 'ਚ ਹੁੰਦਾ ਹੈ, ਭਾਵੇਂ ਅਸੀਂ ਜਿੰਨਾ ਮਰਜ਼ੀ ਉੱਤੋਂ ਤੋਂ ਕਹੀ ਜਾਓ ਨਾ ਵੀ ਨਾ ਮੈਨੂੰ ਨਹੀਂ ਸ਼ੌਂਕ ਹੈਗਾ ਜਾਂ ਕੁਝ ਨਹੀਂ ਹੈਗਾ, ਸ਼ੌਂਕ ਸਾਰਿਆਂ ਨੂੰ ਹੀ ਹੁੰਦਾ ਵਾ। ਭਾਵੇਂ ਜਿਹਦੀ ਉਮਰ ਜ਼ਿਆਦਾ ਵੀ ਹੋ, 50-60 ਸਾਲ ਵੀ ਉਮਰ ਹੋ ਗਈ ਨਾ, ਉਹਨੂੰ ਵੀ ਸ਼ੌਂਕ ਹੋਏਗਾ ਕਿ ਕੋਈ ਮੈਨੂੰ ਵਿਸ਼ ਕਰੇ, ਕੋਈ ਮੈਨੂੰ ਹਨਾ ਕਰੇ ਵੀ। ਤੇ ਚਲੋ ਹੁਣ ਫਿਰ ਗਿਫਟ ਜਦੋਂ ਕਰਾਂਗੇ, ਫਿਰ ਉਦੋਂ ਸ਼ੇਅਰ ਕਰਾਂਗੇ। ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਹੈ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬੇਟੀ ਨੂੰ ਵਿਸ਼ੇਸ ਜ਼ਰੂਰ ਦਿਓ ਵੀ, ਕਿਉਂਕਿ ਵੱਡਿਆਂ ਦੀਆਂ ਵਿਸ਼ ਜਿਹੜੀਆਂ ਹੁੰਦੀਆਂ ਨੇ ਨਾ, ਉਹ ਬਹੁਤ ਮਾਇਨੇ ਰੱਖਦੀਆਂ ਨੇ। ਤੇ ਬੱਚਿਆਂ ਨੂੰ ਆਸ਼ੀਰਵਾਦ ਜਿਹੜਾ ਵਾ, ਆਸ਼ੀਰਵਾਦ ਵਿੱਚ ਬਹੁਤ ਤਾਕਤ ਹੁੰਦੀ ਹੈ ਤੇ ਆਸ਼ੀਰਵਾਦ ਮਿਲੇ ਨਾ ਤੇ ਬਹੁਤ ਵਧੀਆ ਹੁੰਦਾ। ਤੇ ਬੱਚਿਆਂ ਨੂੰ ਆਸ਼ੀਰਵਾਦ ਜ਼ਰੂਰ ਬੇਟੀ ਨੂੰ ਦਿਓ ਵੀ। ਤੇ ਮਿਲਦੇ ਆ ਦੂਸਰੀ ਵੀਡੀਓ 'ਚ। ਓਕੇ, ਬਾਏ ਬਾਏ ਜੀ।